ਧਿਆਨ ਨਾਲ ਸੁਣਨੀ ਸਾਰੇ ਸਾਰਿਆਂ ਨੇ ਗੱਲ। ਅਰਥ ਮੈਂ ਨਹੀਂ ਦੱਸਣਾ, ਅਰਥ ਤੁਹਾਨੂੰ ਆਪਣੇ ਆਪ ਸਮਝ ਆ ਆ ਗਿਆ ਜਦੋਂ, ਤਾਂ ਉਦੋਂ ਥੋੜੀ ਤੁਹਾਡੀ ਤਾੜੀਆਂ ਦੀ ਕਲੈਪਿੰਗ ਦੱਸ ਦੂਗੀ ਕਿ ਗੱਲ ਮੇਰੀ ਸੰਪੂਰਨ ਹੋ ਗਈ ਹੈ। ਕੰਬੋਜ ਸਾਹਿਬ, ਇੱਕ ਪਿੰਡ ਦੇ ਵਿੱਚ ਇੱਕ ਮਰਾਸੀ ਤੇ ਇੱਕ ਮਰਾਸਣ ਰਹਿੰਦੇ ਸੀ। ਉਹ ਆਪਦਾ ਗੁਜ਼ਾਰਾ ਕਰਦੇ ਸੀ। ਮਰਾਸੀ ਗੱਲਾਂ ਬਾਤਾਂ ਸੁਣਾ ਕੇ ਪੰਜ ਚਾਰ ਸੌ ਦਿਹਾੜੀ ਬਣਾ ਲਿਆਉਂਦਾ ਸੀ। ਉਹ ਆਪਦਾ ਕਣਕ ਵੀ ਮੁੱਲ ਲੈ ਲੈਂਦੇ ਸੀ, ਆਟਾ ਮੁੱਲ ਲੈ ਲੈਂਦੇ ਸੀ, ਸਬਜ਼ੀ ਭਾਜੀ ਮੁੱਲ ਲੈ ਲੈਂਦੇ ਸੀ, ਦੁੱਧ ਵੀ ਮੁੱਲ ਲੈਂਦੇ ਸੀ। ਤੇ ਮਰਾਸਣ ਨੂੰ ਚੜ ਗਿਆ ਚਾਅ, ਕਹਿੰਦੀ ਮੈਂ ਤਾਂ ਆਪਦੀ ਮੱਝ ਦਾ ਦੁੱਧ ਪੀਣਾ, ਆਪਦੀ ਗਾਂ ਦਾ ਦੁੱਧ ਪੀਣਾ। ਇੱਕ ਅਵਾਰਾ ਜਿਹੀ ਗਾਂ ਉਹਨਾਂ ਦੇ ਬਾਰ ਚ ਆ ਗਈ ਤੇ ਮਰਾਸਣ ਦਾ ਚਾਅ ਪੂਰਾ ਕਰਨ ਲਈ ਮਰਾਸੀ ਨੇ ਉਹ ਗਾਂ ਫੜ ਲਈ। ਜਦੋਂ ਗਾਂ ਫੜ ਲਈ, ਮਰਾਸੀ ਨੇ ਫੇਰ ਕਿਹਾ, ਕਹਿੰਦਾ ਭਾਗਵਾਨੇ, ਆਪਾਂ ਨੂੰ ਸਰਦਾਰਾਂ ਦੇ ਘਰੋਂ ਦੁੱਧ ਮਿਲ ਜਾਂਦਾ, ਬਣਿਆ ਬਣਾਇਆ ਦੁੱਧ ਲੈ ਆਉਣੇ ਆ, ਆਪਦੇ ਦੁੱਧ 'ਚ ਕੋਈ ਫਾਇਦਾ ਨਹੀਂ। ਉਹ ਕਹਿੰਦੀ ਨਹੀਂ, ਮੈਂ ਤਾਂ ਆਪਦੇ ਵਾਲਾ ਹੀ ਪੀਊਂ, ਜਿਵੇਂ ਤੁਹਾਨੂੰ ਚਾਅ ਚੜਿਆ ਸੀ ਦੋ ਹਜ਼ਾਰ ਬਾਈ 'ਚ, ਅਸੀਂ ਤਾਂ ਆਪਦੀ ਬਣਾਉਣੀ ਆ ਸਰਕਾਰ। ਉਹਨਾਂ ਨੇ ਜੀ ਗਾਂ ਰੱਖ ਲਈ। ਚਾਰ ਸਾਲ ਲੰਘ ਗਏ, ਗਾਂ ਸੂਈ ਨਾ। ਅਵਾਰਾ ਹੀ ਚਾਰਾ ਖਾ ਛੱਡੇ ਜਿੱਥੋਂ ਮਿਲ ਜੇ, ਫੀਡ ਵੀ ਹੜੱਪ, ਤੂੜੀ ਵੀ ਹੜੱਪ, ਪੱਠੇ ਵੀ ਹੜੱਪ, ਗੰਦ 'ਚ ਵੀ ਹੱਥ ਮਾਰਨ ਲੱਗ ਪਈ ਯਾਰ, ਗੰਦ ਵੀ ਹੜੱਪ, ਰੇਹੜੀਆਂ ਵੀ ਹੜੱਪ, ਸਬਜ਼ੀਆਂ ਵੀ ਹੜੱਪ, ਫਰੂਟ ਵੀ ਹੜੱਪ, ਸਭ ਕੁਝ ਹੜੱਪ। ਛੱਡਿਆ ਕੱਖ ਨਹੀਂ ਜੀ, ਹੜੱਪ ਕਰੀ ਜਾਵੇ ਤੇ ਸੂਵੇ ਹੈ ਨਾ। ਸਾਰੇ ਝਾਕਣ ਸਰਪੰਚ ਸਰਪੰਚ ਜਿਹੜੇ ਅਸਲ ਦੇ ਵਿੱਚ ਨਾ ਜਿਹੜਾ ਇਹ ਧਰਨਾ ਲੱਗਿਆ, ਇਹ ਇਕੱਲਾ ਬਰਾਦਰੀਵਾਦ ਚੋਂ ਨਹੀਂ ਉੱਭਰਿਆ ਸੀ, ਭੁੱਖੇ ਮਰਦਿਆਂ ਨੇ ਲਾਇਆ, ਮਿਲਿਆ ਕੱਖ ਨਹੀਂ। ਉਹ ਤਾਂ ਇਹ ਸੀ ਬਹਾਨਾ ਬਣਾ ਕੇ ਮੇਰੇ ਵੀਰ, ਕੋਈ ਗੱਲ ਨਹੀਂ ਕੱਲ ਨੂੰ ਵੀ ਆਉਣਗੇ, ਖੈਰ ਭਰਾ ਸਾਡੇ, ਪਰ ਕਰਨ ਕੀ ਜਦੋਂ ਇੱਕ ਹੀ ਪਾਸੇ ਸਾਰਾ ਕੁਝ ਤੁਰਿਆ ਜਾਂਦਾ। ਚਲੋ ਚਾਰ ਸਾਲ ਨਾ ਸੂਈ ਉਹ ਗਾਂ ਤੇ ਪੰਜਵੇਂ ਸਾਲ ਕਰਦਿਆਂ ਕਰਾਉਂਦਿਆਂ ਕਰਦਿਆਂ ਕਰਾਉਂਦਿਆਂ ਲਾਹੁੰਦੀ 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 ਸੂ ਪਈ। ਜਦੋਂ ਸੂ ਪਈ, ਮਰਾਸਣ ਨੂੰ ਚੜ ਗਿਆ ਚਾਅ, ਕਹਿੰਦੀ ਆਪਣੀ ਗਾਂ ਸੂ ਪਈ, ਹੁਣ ਤਾਂ ਨਜ਼ਾਰੇ ਨਾਲ ਚੋਨੇ ਆ। ਮਰਾਸੀ ਨੇ ਮੂਹਰੇ ਜੇ ਹੋ ਕੇ ਧੂੜਾ ਜਿਹਾ ਪਾਉਣ ਲੱਗ ਪਿਆ। ਮਰਾਸਣ ਬਾਲਟੀ ਲੈ ਕੇ ਥਣਾਂ ਨੂੰ ਪਾਣੀ ਜਿਹਾ ਲਾਇਆ ਕਰਿਆ, ਮਾੜਾ ਜਿਹਾ ਵਛੜੂ ਨੂੰ ਮੂੰਹ ਲਵਾ ਕੇ, ਹਾਂ ਬਛੜੂ ਨੂੰ ਘੱਟ ਹੀ ਪਿਆਉਂਦੇ ਆ, ਕੱਲਾ ਮੂੰਹ ਲਵਾਉਂਦੇ ਹੁੰਦੇ ਆ ਪਸਮਾਉਣ ਜਿਹੇ ਵਾਸਤੇ ਬਸ। ਤੇ ਪਸਮਾ ਕੇ ਜੇ ਤੇ ਉਹਨੂੰ ਤਾਂ ਦੂਰ ਬੰਨ੍ਹਤਾ ਦੇਵਰਾ ਸ਼ਰਮੇ ਨੂੰ ਪਿੱਛੇ ਉਹ ਤੇ ਤੇ ਉਹ ਲੱਗ ਪਏ ਜੀ ਚੋਣ। ਜਦੋਂ ਗਾਂ ਦੇ ਨੇੜੇ ਹੋਏ ਨਾ, ਤੇ ਮਰਾਸਣ ਨੇ ਲਾਇਆ ਥਣਾਂ ਨੂੰ ਹੱਥ, ਤੇ ਗਾਂ ਨੇ ਬਥਾੜ ਤੇ ਮਾਰਿਆ ਤੇ ਹੋ ਸਿੱਟਤੀ ਮਰਾਸਣ। ਤੇ ਮਰਾਸੀ ਮੂਹਰੇ ਬੈਠਾ ਨਾਲੇ ਧੂੜਾ ਜਿਹਾ ਪਾਈ ਜਾਵੇ ਤੇ ਗਾਂ ਨੂੰ ਕਹਿੰਦਾ, ਭਲੀਏ ਮਾਨਸੇ, ਜੇ ਤੈਂ ਦੁੱਧ ਹੀ ਨਹੀਂ ਦੇਣਾ ਤਾਂ ਤੂੰ ਸੂਣਾ ਕਾਹਨੂੰ ਸੀ? ਮੈਂ ਇਹਨਾਂ ਨੂੰ ਪੁੱਛਦਾ, ਤੁਸੀਂ ਸਰਕਾਰ ਬਣਾਉਣੀ ਕਾਹਦੇ ਵਾਸਤੇ ਸੀ ਜੇ ਲੋਕਾਂ ਦੇ ਕੰਮ ਹੀ ਨਹੀਂ ਕਰਨੇ ਤਾਂ? ਆਹ ਹਾਲਾਤ ਬਣੇ ਹੋਏ ਆ ਇਹਨਾਂ ਦੇ। ਕੰਮ ਕਿਸੇ ਦਾ ਕਰਨਾ ਨਹੀਂ, ਗੱਲਾਂ ਵੱਡੀਆਂ ਵੱਡੀਆਂ। ਜਦੋਂ ਗੱਲਾਂ ਕਰਦੇ ਸੀ, ਸਕੂਲ ਕਾਲਜ ਦੀ ਗੱਲ ਹੀ ਨਹੀਂ ਕੀਤੀ ਪਿਓ ਦੇ ਪੁੱਤਾਂ ਨੇ। ਕਹਿੰਦੇ ਯੂਨੀਵਰਸਿਟੀਆਂ ਬਣਾ ਦਿਆਂਗੇ।